ਵਾਹਿਗੁਰੂ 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 ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡਾ ਚੰਗੀ ਨਹੀਂ ਕੀਤੀ। ਆਲੀ ਵਾਲਾ ਬੰਨ ਤੋੜਦਾ ਤੂੰ। ਵਾਹਿਗੁਰੂ ਵਾਹਿਗੁਰੂ, ਤੂੰ ਚੰਗੀ ਨਹੀਂ ਕੀਤੀ। ਵਾਹਿਗੁਰੂ ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ।
ਤੇ ਲੈ ਜੂਗਾ ਨਾਲ।
ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ।
ਓਏ ਇੱਧਰ ਹੋ ਜਾ ਯਾਰ, ਚਾਚਾ ਲੈ ਜੂ ਨਾਲ।
ਮੈਂ ਵਿੱਚੋਂ ਜਾਣਾ ਪਰ ਮੈਂ ਜਾਣਾ ਨਾਲ ਹੀ।
ਉਹਦੇ ਨਾਲ ਜਾਣਾ ਯਾਰ ਚਾਚਾ।
ਵਾਹਿਗੁਰੂ, ਚੰਗੀ ਨਹੀਂ ਕੀਤੀ। ਵਾਹਿਗੁਰੂ ਤੂੰ, ਵਾਹਿਗੁਰੂ, ਤੂੰ ਸਾਡਾ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, 14 ਦਿਨ ਮਰ ਗਿਆ, ਮਰ ਗਿਆ 14 ਦਿਨ। ਕਰਤਾ ਕਰਤਾ।
ਲੈ ਬੋਰਾ ਮੇਰੀ ਭੈਣੀਆ, ਬੋਰਾ ਕਰ ਲੈ, ਬੋਰਾ ਕਰ।
ਉਹ ਬੰਨ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ ਜੀਏ ਨਾਲ ਹੀ ਚਾਚਾ, ਰੁੜ ਜੀਏ, ਕੀ ਕਰੀਏ, ਰੁੜ ਜੀਏ ਨਾਲ ਹੀ।
ਉੱਚਾ ਕਰ, ਉੱਚਾ ਕਰ, ਤੋੜੇ ਲਾ ਕੇ ਰੱਖ ਉਹ ਰੱਖ ਲੂਗਾ, ਰੱਖ ਲੂ, ਉੱਚਾ ਕਰ ਵੱਟ
ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ।
ਵੱਟ ਨਾ ਰੋਣ ਦਿਹਾੜੀ।
ਉਹ ਵੱਟ ਤਾਇਆ ਤੋੜੇ ਤੋੜ, ਵੱਟ ਨਹੀਂ ਲੁੜਨ ਦੇ ਲੈਣ।
ਲੈ ਬੋਰਾ, ਲੈ ਬੋਰਾ, ਬੋਰੇ ਬੋਰਾ, ਛੇਤੀ ਕਰ ਯਾਰ, ਕਿ ਕਿੱਦਾਂ ਮਰ ਗਈ,
ਤੋੜੇ ਲਿਆਓ, ਲਿਆਓ ਗਾਹ ਲਿਆਓ ਸਾਡੇ ਤੱਕ ਤੇ ਹੋ। ਛੇਤੀ ਕਰੋ
ਕੀ
ਮਰ ਗਿਆ,
ਮੇਰੇ ਸਰਦਾਰ,
ਕਰੀਏ?
ਲੈ ਗਿਆ ਈ।
ਆ ਪਾਣੀ ਪੈ ਗਿਆ ਯਾਰ, ਛੇਤੀ ਕਰੋ।
ਉਹ ਪਾਣੀ ਪੈ ਗਿਆ ਇਧਰਲੇ ਪਾਰ।
ਉਹ ਲੈ ਗਏ, ਮਰ ਗਏ। ਉਹ ਕਹ ਬੋਰੇ ਲੈ ਲੋ।
ਉਹ ਤੋੜੇ ਤੋੜੇ ਤੋੜੇ।